ਲਓ ਜੀ, ਅੱਜ ਪਾਉਣੇ ਆ ਟਾਇਰ ਤੇ ਟੈਂਕੀ ਕੱਸਦੇ ਆ ਕੇਰਾਂ, ਵੇਖਦੇ ਆ। ਟਾਇਰ ਵੱਡੇ ਪਾ ਦੇਣੇ ਆ ਇਹਦੇ ਤੇ ਕਰਦੇ ਆ ਕੰਮ। ਉਹ ਦੂਜਾ ਕੱਲ੍ਹ Start ਕਰਤਾ ਸੀਗਾ ਇਹਨੂੰ ਤੇ ਪਾਉਂਦੇ ਆ ਟਾਇਰ ਟੂਰ, ਵੇਖਦੇ ਆ ਕੀ ਬਣਦਾ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋਰ ਸੁਣਾਓ ਕਿੱਦਾਂ, ਕੀ ਹਾਲ ਚਾਲ ਹੈ? ਤੇ ਬਸ ਆਹ ਕੱਸਣ ਲੱਗਦੇ ਆ ਟੈਂਕੀ, ਤੇਲ ਲਿਆ ਕੇ ਪਾਵਾਂਗੇ, ਫਿਰ ਟੈਂਕੀ 'ਚ ਪਾਈਪਾਂ ਪੂਪਾਂ ਜਿਹੀਆਂ ਲਾਵਾਂਗੇ ਇਹਦੀਆਂ, ਹੋਰ ਕਾਰੀ ਕੁਛ ਕਰਾਂਗੇ। ਟਕਿਆ ਖੜਾ ਹਜੇ ਤਾਂ ਕੇਰਾਂ, ਤਰਪਾਲ ਜਿਹੀ ਨੀਵੀਂ ਉੱਚੀ ਕਰਕੇ ਬਾਹਰ ਕੱਢ ਕੇ ਟਾਇਰ ਤਾਂ ਪੈਣਗੇ। ਆਹ ਵੀ ਟੈਂਕੀ ਚੱਕੀ ਆਉਂਦੇ ਆ ਬੰਦੇ। ਆਹ ਚੱਕ ਲਿਆ ਟੈਂਕੀ, ਟੈਂਕੀ ਕੱਸ ਦੇਣੀ ਅੱਜ। ਟੈਂਕੀ ਕੱਸਣੀ ਆ?
ਟੈਂਕੀ ਵੀ ਕੱਸ ਦਿੰਦੇ ਇੱਧਰ ਦੀ ਆ ਜਾ।
ਉਹ ਪਹਿਲਾਂ ਉਹ ਲਾ ਯਾਰ।
ਲਓ ਜੀ, ਕੱਸ ਦੇ ਤੰਬੂ।
ਉਹ ਕੀ?
ਲਓ ਜੀ, ਕੱਸਤੀ ਟੈਂਕੀ, ਥੱਲੇ ਨਟ ਨੁਟ ਕੱਸ ਦੇਣੇ ਆ ਤੇ ਉਹ ਲਾ ਦੇਣੀਆਂ ਪਾਈਪਾਂ। ਪਾਈਪਾਂ ਲਾ ਕੇ ਤੇ ਫਿਰ ਪਾਉਣੇ ਟਾਇਰ। ਟਾਇਰ ਟੂਰ ਪਾ ਕੇ ਤੇ ਫਿਰ ਕੱਢਾਂਗੇ ਗੇੜਾ। ਦੇਖਿਓ, ਮੂਹਰਲੇ ਵੀ ਪਾ ਦੇਣੇ, ਮਗਰਲੇ ਵੀ ਪਾ ਦੇਣੇ, ਚਾਰੇ ਪਾ ਦੇਣੇ ਨਵੇਂ ਵੱਡੇ। ਲਓ ਜੀ, ਡੀਜ਼ਲ ਪਾਉਣ ਲੱਗੇ ਆ ਟੈਂਕੀ 'ਚ।
ਕੱਢਣ ਨੂੰ ਹੁੰਦਾ ਇਹ।
ਆਵੇ ਡੀਜ਼ਲ ਪਾਉਣ ਲੱਗੇ ਆ, ਆਵੇ ਲੜੀ ਜਾਂਦੇ।
ਵਾਸਤੇ ਹੁੰਦਾ, ਕੱਢਣਾ ਤਾਂ ਟਿੱਕੀ ਖੋਲ ਕੇ ਕੱਢਣਾ, ਕੱਢ ਹੀ।
ਪਾ ਦੇ, ਪਾ ਦੇ, ਡੀਜ਼ਲ ਭਰ ਦੇ ਕੇਰਾਂ। ਬਿਨਾਂ ਪੀਕ ਤੋਂ ਪਾ ਦੇਈਦਾ।
ਕਿਹਨੇ ਬਣਾਇਆ ਇਹ?
ਕਿਉਂ ਸੋਹੀ?
ਕਿਉਂ ਥੱਲੇ ਸੀ? ਥੱਲੇ ਸੀ ਬਾਈ। ਫਿਰ ਉਦਣ ਵੀ ਤੁਸੀਂ ਪੁੱਠੀ ਕਰਤੀ ਹੋਊਗੀ, ਜਿਹੜੇ ਮਰਜ਼ੀ ਭਾਵੇਂ ਏਜੰਸੀ ਜਾ ਕੇ ਦੇਖ ਆ।
ਲਓ ਜੀ, ਦੇਖੋ। ਲਓ ਜੀ, ਕੱਢ ਲਿਆ ਬਾਹਰ ਅੱਜ। ਕੱਢਤਾ ਬਾਹਰ। ਹੁਣ ਟਾਇਰ ਕਸਾਂਗੇ। ਹੁਣ ਟਾਇਰ ਕੱਸਣੇ ਆ, ਕੱਢ ਲਿਆ ਬਾਹਰ। ਲਓ ਜੀ। ਦੇਖੋ, ਹੁਣ ਪਤਾ ਲੱਗੂਗਾ ਅਗਾਂਹ ਬਾਹਰ ਕੱਢ ਕੇ ਤੇ ਟਾਇਰ ਪੱਕਾ ਕੱਸ ਦੇਣੇ ਆ ਚੌੜੇ। ਉਹ ਟੁੱਟ ਗਈ। ਲਓ ਜੀ, ਉਹ ਦੇਖੋ, ਕੱਢ ਲਿਆ ਬਾਹਰ, ਹੁਣ ਕੱਸਣੇ ਆ ਟਾਇਰ। ਲਓ ਜੀ, ਲਓ ਜੀ, ਲੱਗੇ ਖੋਲ੍ਹਣ ਟਾਇਰ। ਵੱਡਾ ਲਾਵਾਂਗੇ, ਖੋਲ੍ਹਤਾ ਬਸ। ਕੱਢ ਕੇ ਨਟ ਵੀ ਨਵੇਂ ਲਿਆਂਦੇ ਆ, ਨਵੇਂ ਪਾ ਦੇਣੇ ਆ। ਜੈਕ ਲਾ ਥੱਲੇ। ਲਓ, ਕੱਢ ਤੇ ਲਾਤਾ, ਲਾਤਾ ਬਾਹਰ।
ਚਾਚੇ ਨੂੰ ਲਿਆ ਸੱਦ ਕੇ।
ਚਲੋ ਜੀ।
ਚਾਚਾ, ਟਾਇਰ ਲਵਾ ਇਹਦੇ ਨਾਲ ਓਏ।
ਲਿਆਂਦਾ ਟਾਇਰ ਜੀ।
ਬਹੁਤ ਦਿਨਾਂ ਦੇ ਪਏ ਸੀ ਇਹ ਵੀ। ਇਹ ਵੀ ਕਹਿੰਦੇ ਹੋਣਗੇ ਸਾਨੂੰ
ਲਿਆਂਦਾ, ਹੁਣ ਲਾਉਂਦੇ ਆ, ਕੱਸਦੇ ਆ। ਆਵੇ ਕਹੀ ਜਾਂਦਾ, ਸੁਣ ਲਓ ਉਧਰ। ਲਓ ਜੀ।
ਵੱਡੇ। ਲਓ ਜੀ।
ਲਾਓ ਨੇੜੇ ਕਰਾ ਬੇਟੇ, ਨੇੜੇ ਲਾਓ ਬੇਟੇ।
ਲਓ ਜੀ, ਪਾ ਦਈਏ।
ਚਲੋ, ਚਲੋ, ਆਈ ਜਾਂਦਾ, ਆਈ ਜਾਂਦਾ।
ਆਈਂ ਲੈ ਚੱਲ, ਅੱਗੇ ਪਿਛਾਂਹ ਫੇਰ ਕਰ ਲਾਂਗੇ, ਨੇੜੇ ਤਾਂ ਕਰੋ।
ਲਓ ਜੀ, ਪੱਕਾ ਥਾਂ ਇਹ ਤਾਂ ਆ ਜਾਣਾ ਉਰੇ ਨੂੰ। ਲਓ ਜੀ।
ਐ ਨਾ ਮਾਰੋ।
ਪਾਤਾ ਟਾਇਰ, ਕਸੀ ਜਾਂਦਾ, ਲੱਗਾ ਪਿਆ।
ਲਓ ਜੀ ਮਿੱਤਰੋ, ਪਾਤਾ ਇਧਰਲੇ ਪਾਸੇ ਨਾਲ।
ਇੱਧਰਲੇ ਪਾਸੇ ਲਾਵਾਂਗੇ। ਲਓ ਜੀ। ਇੱਧਰਲਾ ਵੇਖੋ ਗੱਡਾ ਤੇ ਉੱਧਰਲਾ ਵੇਖੋ। ਨਿੱਕਾ ਜਿਹਾ। ਲਾ ਦੇ ਜੈਕ, ਲਾ ਦੇ ਜੈਕ, ਲਾ ਦੇ। ਲਓ ਜੀ, ਲੱਗਾ ਪਿਆ। ਲਓ ਜੀ, ਕਾਵਲੇ ਠੋਕੀ ਜਾਂਦੇ ਆ ਇੱਧਰ ਵੀ, ਇੱਧਰ ਵੀ ਚਾੜ੍ਹ ਦੇਣਾ ਟਾਇਰ, ਖੋਲ੍ਹ ਤਾਂ ਦਿੱਤਾ ਤੇ ਹੁਣ ਕਹਿੰਦੇ ਚੜ੍ਹਾਉਣਾ ਨਟ ਜਿਹਾ। ਤੇ ਇੱਧਰ ਤਾਂ ਚੜ੍ਹਾਤਾ ਸੀਗਾ, ਦੇਖੋ ਬਣਦੀਆਂ ਨੇ ਤੇ ਮੂਹਰੇ ਵੀ ਚੜ੍ਹਾ ਹੀ ਦੇਣੇ ਆ, ਮੂਹਰੇ ਵੀ ਚੜ੍ਹਾ ਦੇਣੇ ਆ ਤੇ ਇੱਧਰ ਚੜ੍ਹਾ ਕੇ ਫੇਰ ਵੇਖਾਂਗੇ। ਤੇ ਬਾਅਦ ਚ ਮੈਂ ਉੱਥੋਂ ਕੰਮ ਕਰਾ ਕੇ, ਪੈਰਦਾਨ ਬਣਾ ਕੇ, ਸ਼ੋਅ ਲਵਾ ਕੇ, ਸੈੱਟ ਕਰਾ ਕੇ, ਸੀਟ ਵੀ ਨਾ ਫਿਰ ਲਾਵਾਂਗੇ ਇਹਦੀ ਬਾਅਦ ਚੋਂ। ਜਮਾਂ ਰੰਗ ਰੁੰਗ ਹੋ ਗਿਆ ਜਦੋਂ, ਰੰਗ ਤਾਂ ਘਰੇ ਹੀ ਕਰਾਂਗੇ, ਰੰਗ ਕਾਸਟ ਕੂਸਟ ਕੇ ਨਾਲ ਧਵਾ ਕੇ ਲਿਆਵਾਂਗੇ ਉੱਥੋਂ। ਚਲੋ, ਲਓ ਜੀ, ਆ ਗਿਆ ਟਾਇਰ ਉਹ ਵੀ ਬਾਹਰ, ਉਹ ਆ ਗਿਆ। ਉਹ ਵੀ ਲੈ, ਉਹ ਆ ਗਿਆ, ਹੁਣ ਚਾੜ੍ਹ ਦਿੰਨੇ ਆ। ਤੇ ਫਿਰ ਮਸਾਂ ਕੱਢ ਕੇ ਲਿਆਂਦਾ, ਫਸਿਆ ਵਾ ਸੀਗਾ। ਉਧਰੋਂ ਟਾਇਰ ਲੱਗਦਾ ਸੀਗਾ, ਉਧਰੋਂ ਜਾਮਣ ਲੱਗਦੀ ਸੀਗੀ। ਲਓ ਜੀ, ਹੁਣ ਆਹ ਪਾ ਦਿੰਨੇ ਆਪਾਂ। ਇੱਧਰਲਾ ਤਾਂ ਚੜ੍ਹਾਤਾ, ਤੁਹਾਨੂੰ ਵਿਖਾਇਆ ਹੀ ਆ। ਇੱਧਰਲਾ ਵੀ ਲੈ। ਦੇਖੋ, ਠੀਕ ਆ, ਚੜ੍ਹਾ ਦਿੰਨੇ ਆ ਇਹਨੂੰ ਵੀ, ਚੜ੍ਹਾ ਕੇ ਇਹਨੂੰ ਤੇ ਫਿਰ
ਮੂਹਰ ਨੂੰ ਕਰ।
ਲੈ ਹੁਣ ਦਿਖਾਓ, ਲੱਗੇ ਆ ਕਰਨ ਸੈੱਟ।
ਚੱਲ ਮੂਹਰ ਨੂੰ ਖਿੱਚਿਆ, ਰੋੜਿਆ ਵੀ।
ਖਿੱਚਦੇ, ਖਿੱਚਦੇ, ਖਿੱਚਦੇ।
ਮੂਹਰ ਨੂੰ ਰੋੜਿਆ ਕਰ ਯਾਰ। ਉਹ ਮੂਹਰ ਨੂੰ ਖਿੱਚਿਆ ਕਰ ਨਾ ਟਾਇਰ ਓਏ।
ਉਹ ਮੈਂ ਆਪੇ ਕਰ ਲੂੰ, ਤੂੰ ਜੈਕ ਚੱਕ।
ਲੈ।
ਚਾਚਾ ਇੱਧਰ ਗਿਆ ਸੀ।
ਲਓ ਜੀ, ਲਓ ਜੀ, ਲਾਤਾ ਟਾਇਰ ਉਹ ਵੀ ਕਰਤਾ ਫਿੱਟ।
ਵਲੌਗ ਬਣਾਉਣਾ।
ਕਰਤਾ ਓਕੇ। ਠੀਕ ਹੈ, ਤੇ ਬਾਅਦ ਚ ਵਿਖਾਉਂਦੇ ਹਾਂ। ਲਓ ਜੀ, ਲਾ ਕੇ ਪਾਸੇ ਨੂੰ ਹੋਈ। ਲਓ ਜੀ, ਕੱਸ ਤੇ। ਕੱਸ ਤੇ। ਇੱਧਰਲਾ ਵੀ ਕੱਸਤਾ। ਹੋ ਗਿਆ, ਠੀਕ ਹੈ। ਹੁਣ ਮੂਹਰਲੇ ਬਾਅਦ ਚ ਚੜ੍ਹਾਉਂਦੇ ਆ, ਆਹ ਕੱਸ ਤੇ ਮੂਹਰਲੇ ਨੂੰ ਲੱਗਦੇ ਆ। ਲਓ ਜੀ, ਮੂਹਰਲਾ ਟਾਇਰ ਵੀ ਲਾਤਾ, ਹੁਣ ਪਾ ਦੇਣੇ ਆ। ਉਹ ਮਗਰਲੇ ਦਾ ਚੜ੍ਹਾ ਤੇ ਇੱਧਰੋਂ ਵੇਖੋ ਲੁੱਕ ਆ ਪਿਆ, ਹੁਣ ਚੌੜਾ ਚੜ੍ਹਾ ਦੇਣਾ। ਦੇਖੋ, ਉਹ ਆ ਗਿਆ। ਲਓ ਜੀ, ਉਹ ਲਿਆਂਦਾ।
ਇੱਧਰਲਾ ਟਾਇਰ, ਇੱਧਰਲਾ।
ਇੱਧਰਲਾ ਇਹ।
ਦੂਜਾ ਲਿਆ।
ਦੂਜਾ ਲਿਆਉਣਾ ਪੈਣਾ। ਲਓ ਦੇਖੋ, ਚੱਲ ਦੇਖਦੇ ਆ ਜੀ ਲਾ ਕੇ।
ਬਾਹਲਾ ਚੱਕਤਾ।
ਉਹ ਆਹ ਲਿਆਂਦਾ, ਵੇਖਦੇ ਆ ਲਾ ਕੇ ਕੀ ਕਹਿੰਦਾ ਜੀ। ਜੇ ਲੱਗ ਗਿਆ ਤਾਂ ਪਲੇਟਾਂ ਜਿਹੀਆਂ ਪਾਉਣੀਆਂ ਪੈਂਦੀਆਂ ਨਾ, ਪਲੇਟਾਂ ਜਿਹੀਆਂ ਹੈ ਨਹੀਂ ਗੀਆਂ ਥੋੜ੍ਹੀਆਂ।
ਵੇਖਦੇ ਆ ਕੀ ਬਣਦਾ, ਲੱਗਦਾ ਕਿ
ਨਹੀਂ ਲੱਗਦਾ। ਮੈਂ ਕਹਿੰਦਾ ਭਾਵੇਂ ਪਲੇਟਾਂ ਵੀ ਕੱਢ ਦੇ।
ਲਓ ਵੇਖਦੇ ਆ। ਹੱਬ 'ਚ ਪੈ ਜਾਊਗਾ, ਦੇਖਦੇ ਆ। ਲੈ। ਚੱਲ ਕੋਈ ਨੀ, ਲੱਗ ਜਾਂਦਾ ਫਿਰ। ਲਓ। ਵੇਖਦੇ ਆ।
ਮੌਕੇ ਤੇ ਘੁੰਮ ਨੇੜੇ ਆ, ਚੱਲ ਆ ਮਾੜਾ ਜਿਹਾ।
ਚੱਲ। ਲਓ ਜੀ, ਲਾਉਣ ਲੱਗੇ ਆ ਇਹ ਵੀ। ਇਹ ਨਾ ਫਿਰ ਦੂਜਾ ਹਿੱਸਾ ਲੱਗ ਜੂ ਗਲੋਬਲ ਇਹਦੇ ਵੀ। ਲਓ ਜੀ, ਲੱਗੇ ਆ ਲਾਉਣ ਟਾਇਰ ਇਹਦਾ ਵੀ। ਆਹ ਤਾਂ ਲਾਤਾ, ਇੱਧਰਲਾ ਤਾਂ ਲਾਤਾ, ਉਹ ਵੀ ਪਿਛਲੇ ਪੈ ਗਏ। ਬਣ ਗਈ ਓਕੇ ਦੀ ਰਿਪੋਰਟ। ਦੇਖੋ, ਬਣਦੀ ਗੱਲ। ਲਓ ਜੀ, ਹੋ ਗਿਆ ਨੇੜੇ, ਥੋੜਾ ਹੀ ਰਹਿ ਗਿਆ ਬਸ, ਪੈਣ ਵਾਲਾ ਹੀ ਹੈ।
ਆਹ ਨਾਟ ਵਾਲਾ ਚੱਕ ਲਾਂਗੇ ਫਿਰ।
ਮਾੜਾ ਹੋਰ ਨੀਵਾਂ ਕਰ ਫਿਰ।
ਮਾੜਾ ਨੀਵਾਂ ਕਰਦੇ, ਮਾੜਾ ਜਿਹਾ। ਚੱਕ ਬਈ, ਪੈ ਗਿਆ, ਪੈ ਗਿਆ ਲੱਖ ਰੁਪਈਆ ਮੂਹਰੇ।
ਅੰਦਰ ਰੱਖ।
3 ਲੱਖ ਮਗਰ ਕਿ 3.5?
ਕੀ ਯਾਰ।
ਵਧੀਆ ਗੱਲ ਆ, ਸਾਂਭ ਲਓ ਪੇਟੀ।
ਲਓ ਜੀ। ਦੇਖੋ, ਬਣਦੀ ਗੱਲ। ਠੀਕ ਹੈ, ਓਕੇ ਦੀ ਬਣਦੀ ਗੱਲ ਰਿਪੋਰਟ। ਲਓ ਜੀ, ਦੇਖੋ। ਠੀਕ ਆ, ਓਕੇ ਦੀ ਰਿਪੋਰਟ ਆ। ਉਹ ਇੱਥੇ ਲੈ ਗਿਆ, ਫੇਰ ਗਾਹਾਂ ਲਿਆਉਣਾ। ਲਓ ਇਹ, ਲਓ ਜੀ। ਲਓ ਜੀ, ਅਚਾਰ ਲੈ ਕੇ ਚੱਲੇ ਆ। ਫੇਰ ਹੋਰ ਲੈ ਜਾਵਾਂਗੇ, ਫੇਰ ਇੱਕ ਗੇੜਾ ਲਾਇਆ ਜੀ। ਤੂੜੀ ਤੇ ਅਚਾਰ ਆ, ਤੂੜੀ ਤੇ ਅਚਾਰ ਆ। ਲਓ ਜੀ। ਇੱਥੇ ਮਿਲਦਾ। ਇੱਧਰ ਵੇਖੋ। ਲਓ ਜੀ, ਦੇਖੀ ਚੱਲੋ। ਠੀਕ ਆ, ਅਚਾਰ ਲੱਦ ਲਿਆ, ਹੁਣ ਲੈ ਜਾਵਾਂਗੇ ਫੇਰ ਅਗਲੇ ਗੇੜੇ ਨੂੰ ਲੈ ਜਾਵਾਂਗੇ, ਦੋ ਟਰਾਲੇ ਲੈ ਜਾਵਾਂਗੇ, ਅਚਾਰ ਦਾ ਹੀ ਲੈ ਜਾਵਾਂਗੇ ਅਗਲੇ ਗੇੜੇ ਨੂੰ ਤਾਂ। ਲਓ ਜੀ ਵੇਖੋ, ਗੱਠਾਂ ਬੰਨ੍ਹਣ ਵਾਲੀ ਮਸ਼ੀਨ ਆ। ਇੱਧਰ ਤਾਂ ਪਹਿਲਾਂ ਬਿਜਲੀ ਘਰ ਚੈੱਕ ਕਰੋ। ਦੇਖੋ ਕੀ ਕੁਛ ਆ। ਉਹ ਪਿਆ ਅਚਾਰ ਇੱਧਰ। ਲੈ, ਬੈਰਿੰਗ ਹੀ ਨਹੀਂ ਗਿਣ ਸਕਦੇ ਗੇ, ਇੰਨੇ ਬੈਰਿੰਗ, ਚੈਨਾਂ, ਬੈਰਿੰਗ। ਦੇਖੋ ਕਿੰਨਾ ਸਮਾਨ ਆ, ਘੱਟੋ ਘੱਟ 1000 ਬੈਰਿੰਗ ਹੋਊਗਾ।
ਲਓ ਦੇਖੋ, ਲਓ ਜੀ। ਉਹ ਉਧਰ ਉਹ ਪਿਆ ਝੋਨਾ, ਉਹ ਪਈਆਂ ਚਾਰ ਦੀਆਂ ਉਹ ਧੜਾਂ ਲਾਈਆਂ, ਭਰਨੀਆਂ, ਧੁੱਪ ਲੱਗੀ ਜਦੋਂ ਕਹਿੰਦੇ ਭਰਾਂਗੇ। ਆਹ ਆਉਂਦਾ ਬੀਸਟ, ਦੱਬੀ ਦਰਿਆ ਆਉਂਦਾ, ਇੱਕ ਸਾਈਡ ਤੇ ਲਾ ਲਾ ਇੱਧਰ ਨੂੰ ਕਰਕੇ। ਆਹ ਆਉਂਦਾ, ਉਹਦੇ ਤੇ ਬਹਿਨੇ ਆ ਆਪਾਂ, ਛਤਰੀ ਵਾਲੇ ਤੇ ਬੈਠਾਂਗੇ, ਤਾਰੇ ਨੂੰ ਇੱਧਰ ਕਰ ਦਿਆਂਗੇ। ਲਓ ਜੀ, ਹੁਣ ਚੱਲੇ ਆ ਉੱਥੇ ਸੇਵਾ ਤੇ। ਤੂੜੀ ਆ ਇਹਦੇ 'ਚ, ਤੂੜੀ ਆ। ਕਿਵੇਂ ਚਾਚਾ, ਹੋਰ ਕਾਇਮ ਆ? ਲਓ ਜੀ, ਵੱਡੇ ਰੋਡ ਤੇ ਚੜ੍ਹ ਗਏ ਹੁਣ, ਵੱਡੇ ਰੋਡ ਤੇ ਚੜ੍ਹ ਕੇ ਤੇ ਹੁਣ ਬਸ ਵੱਜਣਾ ਹਰੀਕੇ। ਚਲੋ, ਵੱਡੇ ਰੋਡ ਤੇ ਚੜ੍ਹਾ ਤਾ ਟਰੈਕਟਰ ਕੇਰਾਂ, ਚੱਲਦੇ ਆ। ਰੋਕ ਲਿਆ ਉਹਨਾਂ ਨੇ। ਚਲੋ। ਓਕੇ ਰਿਪੋਰਟ ਹੋ ਜੂਗੀ, ਫਿਰ ਚੱਲਾਂਗੇ। ਲਓ ਜੀ, ਵੱਡੇ ਰੋਡ ਤੇ ਚੜ੍ਹ ਗਏ ਸੀ। ਓਏ ਹੌਲੀ ਪਾੜ ਗਿਆ। ਲਓ ਜੀ, ਇੱਥੇ ਖੜੇ ਸੀ ਸਤੌਜ ਹਵੇਲੀ। ਇੱਥੋਂ ਪਾਣੀ ਜਿਹਾ ਲੈਣਾ ਤੇ ਫਿਰ ਗਾਂਹ ਪੀਵਾਂਗੇ, ਰੋਟੀ ਖਾਵਾਂਗੇ। ਲਓ ਜੀ। ਆਹੋ ਪਹੁੰਚ ਗਏ, ਬਸ ਥੋੜੀ ਵਾਟ ਹੀ ਰਹਿ ਗਿਆ। ਤੁਰੇ ਜਾਂਦੇ ਆ, ਪਿੱਛੇ ਆਉਂਦਾ ਹੈਪੀ ਵੀ, ਪਿੱਛੇ ਆਈ ਜਾਂਦਾ, ਲਾਡੀ ਚਲਾਈ ਜਾਂਦਾ। ਆ ਗਏ, ਬਸ ਥੋੜੀ ਵਾਟ ਰਹਿ ਗਈ ਹੈ। ਮਖੂ ਆ ਗਏ, ਮਖੂ। ਲੈ ਬਈ ਮਖੂ ਆ ਗਏ, ਫਾਟਕ ਹੋ ਗਏ ਬੰਦ। ਫਾਟਕ ਬੰਦ ਆ ਤੇ ਹੁਣ ਖੜਨਾ ਪੈਣਾ। ਪਿੱਛੇ ਆਉਂਦੇ ਆ ਉਹ ਵੀ, ਚੱਲ ਕੋਈ ਨਾ, ਉਹਨਾਂ ਨੂੰ ਆ ਜਾਣਗੇ, ਹੌਲੀ ਆਉਂਦੇ ਥੋੜਾ ਜਿਹਾ।
ਰਲ ਜਾਣਗੇ ਨਾਲ।
ਹਾਂ, ਚੱਲ ਆਈ ਜਾਂਦੇ ਕੋਈ ਨਾ। ਇੱਥੇ ਹੁੰਦਾ ਨਾਨਾ ਵਾਲਾ।
ਇੱਥੇ?
ਲਓ ਜੀ, ਫਾਟਕ ਤੇ ਖੜ ਗਏ। ਮਾਮੂ ਵੀ ਖੜਾ। ਲਓ ਜੀ, ਨਹਿਰਾਂ ਤਾਂ ਆ ਗਈਆਂ ਤੇ ਦਰਿਆ ਆਉਣ ਵਾਲਾ ਆ ਜਾਂਦਾ ਮੂਹਰੇ ਆ ਤੇ ਅੱਗੇ ਇਹ ਆ ਟਰੈਕਟਰ, ਦੋ ਆ ਟਰੈਕਟਰ ਆਪਣੇ। ਨਹਿਰਾਂ ਆ ਗਈਆਂ, ਹੁਣ ਹਰੀਕੇ ਆ ਜਾਣਾ ਬਸ, ਹਰੀਕਿਆਂ ਤੋਂ ਫਿਰ ਜਾਵਾਂਗੇ ਉਹ ਪਿੰਡ। ਉਹ ਦਰਿਆ ਵਿਖਾਉਂਦਾ, ਹੁਣ ਫਿਰ ਦਰਿਆ ਦੇ ਵੱਲ ਜਾਵਾਂਗੇ ਆਪਾਂ। ਲਓ ਜੀ, ਆ ਗਿਆ ਦਰਿਆ, ਵੇਖੋ ਫਾਟਕ ਕਿੰਨੇ ਖੁੱਲੇ ਹੋਏ ਆ ਹਰੀਕਿਆਂ ਹੈਡ। ਦੇਖੋ ਇੱਥੇ ਜਨਤਾ ਕੁਛ ਤਾਂ ਊਂ ਵੇਖਣ ਆ ਜਾਂਦੀ ਆ। ਦੇਖੋ, ਪਾਣੀ ਪਾਣੀ ਆ ਜਿੱਧਰ ਨੂੰ ਦੇਖਦਾ ਲਾ, ਪਾਣੀ ਪਾਣੀ ਫਿਰਦਾ ਭੈਣ ਦਾ ਡੁੱਬਿਆ ਫਿਰਦਾ ਲੈ।
ਦੇਖੋ ਕਿੰਨਾ ਪਾਣੀ, ਸਭ ਫਸਲਾਂ ਫੁਸਲਾਂ ਡੁੱਬ ਗਈਆਂ ਵਿਚਾਰਿਆਂ ਦੇ, ਪੱਠੇ ਪੁੱਠੇ, ਕਈਆਂ ਦੇ ਤਾਂ ਘਰ ਘੁਰ ਵੀ ਢਾਈ ਜਾਂਦੇ ਆ ਵਿਚਾਰਿਆਂ ਦੇ, ਕੁਛ ਦਾ ਕੁਛ ਹੋ ਹੀ ਜਾਂਦਾ। ਬੁਰੇ ਹਾਲ ਆ। ਉਹ ਤੇ ਪਰ ਦੇਖੋ ਪਾਣੀ ਪਾਣੀ ਆ। ਲਓ ਜੀ, ਇਹ ਵੀ ਜਾਂਦਾ ਕੀ ਬਣਿਆ ਹੋਊਗਾ, ਕਿੰਨਾ ਨੀਵਾਂ ਥਾਂ ਬੈਠਾ, ਕਿੰਨਾ ਪਾਣੀ ਆਇਆ ਹੋਊਗਾ ਇੱਧਰ ਨੂੰ। ਉਦੋਂ ਜੋ ਮੀਂਹ ਪੈਂਦਾ ਵਧੀਆ ਡੁੱਬ ਜਾਂਦਾ ਹੋਊਗਾ ਜੁਗਾੜਮੈਂਟ। ਹੈਂ, ਕਿੰਨਾ ਨਿਵਾਣ। ਇੱਥੋਂ ਵੇਖ ਕਿੰਨੀ ਢਾਲ ਆ।
ਇੱਥੋਂ ਗਿਆ ਵਾ ਪਾਣੀ ਤਾਂ।
ਹਾਂ, ਆਵੇ ਗਿਆ ਵਾ ਇੱਧਰ ਨੂੰ ਪਾਣੀ। ਲਓ, ਆਵੇ ਘਾਰੇ ਘੂਰੇ ਕਿਵੇਂ ਪਏ ਪਏ। ਉਹ ਗਿਆ ਟਰੈਕਟਰ ਆਪਣਾ ਈਗਲ, ਮੂਹਰੇ ਬੀਟ ਚ ਆ ਜਾਂਦਾ ਆ, ਮੂਹਰੇ ਬੱਸ ਲੰਘ ਗਈ ਆ। ਲਓ, ਆਹ ਜੁਗਾੜ ਹਰੀਕੇ ਆ ਗਏ ਆ, ਸ਼ਹਿਰ ਦੇ ਵਿੱਚ ਆ ਗਿਆ। ਵੇ ਕਿਵੇਂ ਘਾਰੇ ਘੂਰੇ, ਉਹ ਵੇ, ਉਹ ਵੇ ਕਿਸ਼ਤੀਆਂ ਪਈਆਂ, ਉਹ ਪਿਆ ਕਿਸ਼ਤਾ, ਇੱਕ ਉਧਰ ਵੱਡਾ ਕਿਸ਼ਤਾ ਪਿਆ, ਆਹ ਕਿਸ਼ਤਾ ਦੇਖੋ। ਬਣਾਈ ਜਾਂਦੇ ਗੇਟ ਗਰਿੱਲ, ਸਭ ਕੁਛ ਬਣਦਾ। ਇੱਥੇ ਮੱਛੀ ਦੇ ਕਰੇ ਲੱਗੇ ਹੁੰਦੇ ਆ, ਮੱਛ ਖਾਨਾ ਬਹੁਤ ਆ ਇੱਥੇ। ਪ੍ਰਦੂਸ਼ਣ ਚੈੱਕ ਕਰਾਓ ਜੀ। ਲਓ ਜੀ, ਦੇਖੋ ਜੀ ਸ਼ਹਿਰ ਹਰੀਕੇ, ਹਰੀਕੇ ਸ਼ਹਿਰ ਆ ਇਹ ਯਾਰ। ਇੱਥੇ ਪੰਪ ਹੁੰਦਾ ਸੀਗਾ, ਪੈਟਰੋਲ ਪੰਪ ਚੱਕਿਆ ਗਿਆ, ਉਹ ਵੇਖ ਨਿਸ਼ਾਨੀਆਂ। ਤਾਂ ਦੇਖੋ, ਭੀੜਾ ਜਿਹਾ ਬਾਜ਼ਾਰ ਆ, ਥੋੜਾ ਜਿਹਾ ਤੰਗ ਆ ਇਹ। ਇੱਥੇ ਥਾਣਾ ਵੀ ਆ, ਥਾਣਾ ਇੱਧਰ ਹੋ ਰਿਹਾ, ਥਾਣਾ ਵੀ। ਚੱਲ ਬਾਜ਼ਾਰ ਆ ਇੱਥੇ, ਪਰ ਹੋਟਲ ਫੂਟਲ, ਪਕੌੜਿਆਂ ਪਕੌੜਿਆਂ ਵਾਲੇ, ਬ੍ਰੈਡਾਂ ਵਾਲੇ, ਬਹੁਤ ਕੁਛ ਹੈ ਸਮਾਨ ਤਾਂ। ਸ਼ਹਿਰ ਵਾਹਵਾ ਵੱਡਾ ਹੈ। ਲਓ ਜੀ, ਆਹ ਦੁਕਾਨ ਮਿਸਤਰੀ ਦੀ, ਪਿੰਦੇ ਦੀ। ਹਾਂਜੀ, ਕੀ ਕਰਾਉਣਾ? ਟਰਬੋ। ਟਰਬੋ ਲਾਉਣੀ 25 ਗੇਅਰਾਂ ਦੇ। ਲਓ ਜੀ, ਉਧਰੋਂ ਹਰੀਕਿਆਂ ਕੰਨੋਂ ਆ ਕੇ ਤੇ ਬਸ ਪਹਿਲਾ ਅੱਡਾ ਹੀ ਆ ਜਾਉਣੇ ਕਹਿੰਦਾ। ਆਹ ਡੈੱਕ ਵੀ ਇਹਦਾ ਆਪਦਾ ਹੀ ਹੈ। ਬੋਰਡ ਬੂਰਡ ਤਾਂ ਨਹੀਂ ਲਾਇਆ ਗਾ ਉੱਤੇ, ਹਜੇ ਰਿਹਾਇਸ਼ ਨਹੀਂ ਕੀਤੀ ਇਹਨੇ। ਲਓ ਜੀ ਦੇਖੋ, ਪਾਣੀ ਪਾਣੀ ਵੇਖੋ, ਐਂ ਫਿਰਦਾ। ਖੇਤ ਆ ਇਹ ਸਾਰੇ, ਸਾਰੇ ਖੇਤ ਆ ਇਹ, ਡੁੱਬੇ ਫਿਰਦੇ ਆ। ਬੁਰਾ ਹਾਲ ਆ। ਗਾਂਹ ਵੀ ਦਿਖਾਉਂਦੇ ਆ। ਦੇਖੋ ਪਾਣੀ ਪਾਣੀ, ਉਹ ਲੈ। ਪਾਣੀ ਪਾਣੀ ਆ, ਵੇਖ ਕਿਵੇਂ ਫਿਰਦਾ ਪਾਣੀ। ਆਹ ਵੇਖ ਲੈ, ਆਹ ਬਿਲਡਿੰਗਾਂ ਜਿਹੀਆਂ ਜੇ ਵਿੱਚ ਵੜਿਆ। ਆਹ ਸਕੂਲ ਸੀਗਾ ਕੋਈ ਇੱਕ ਛੋਟਾ।
ਦੇਖੋ ਪਾਣੀ ਪਾਣੀ ਆ, ਤੇ ਇੱਕ ਤਾਂ ਧੁੱਪ ਨਾਲ ਇਧਰੋਂ ਧੁੱਪ ਪੈਂਦੀ, ਉਧਰੋਂ ਖੜਨ ਨੂੰ ਥਾਂ ਨੀ ਗਾ। ਉਹ ਜਿੱਥੋਂ ਤੱਕ ਨਿਗਾਹ ਜਾਂਦੀ ਆ, ਪਾਣੀ ਪਾਣੀ ਆ, ਪਾਣੀ ਪਾਣੀ ਫਿਰਦਾ, ਕੁਛ ਨੀ ਗਾ। ਕਿਤੇ ਝੋਨੇ ਦੀ ਦੌਗੀ ਖੜੀ ਆ, ਨਹੀਂ ਤਾਂ ਜਿਹੜੀ ਉੱਚੇ ਥਾਂ ਜਿਹੜੀ ਪਾਣੀ ਪਾਣੀ ਫਿਰਦਾ, ਪਾਣੀ ਪਾਣੀ ਫਿਰਦਾ। ਇੱਧਰ ਹਰਾ, ਇੱਧਰ ਆਹ ਸੜਕ ਕਰਕੇ ਆ ਬਚਾ। ਲਓ ਜੀ ਦੇਖੋ, ਉਹ ਹੁਣ ਛਾਵੇਂ ਜਿਹੇ ਦਿਖੂਗਾ, ਅੱਗੇ ਦੀਂਹਦਾ ਨਹੀਂ ਸੀ। ਉਹ ਸਿਰਾ ਨਿਗਾਹ ਹੀ ਮੁੱਕ ਜਾਂਦੀ ਆ, ਬਸ ਪਾਣੀ ਨਹੀਂ ਮੁੱਕਦਾ ਗਾ। ਦੇਖੋ ਕਿੰਨਾ ਬੁਰਾ ਹਾਲ ਆ, ਮੈਂ ਇੰਨਾ ਬੁਰਾ ਹਾਲ ਨਹੀਂ ਵੇਖਿਆ ਸੀ।
ਉਹ ਰਿਹਾ ਸਾਹਮਣੇ ਘਰ।
ਕਿਹੜਾ ਆਹ?
ਉਹ ਸਾਹਮਣੇ ਰੁੱਖਾਂ ਜਿਹਾ ਉਹ।
ਠੀਕ, ਉਹ ਆ ਬਈ ਭਿੰਦੇ ਦਾ ਘਰ।
ਹਾਂ, ਸਾਰੇ ਘਰ ਆਏ ਪਾਣੀ ਵਾਟਰ।
ਲਓ ਦੇਖੋ ਜੀ, ਪਾਣੀ ਪਾਣੀ, ਲੰਗਰ ਚੱਲਦਾ ਪ੍ਰਸ਼ਾਦਾ। ਦੇਖੋ, ਪਾਣੀ ਵਿੱਚ ਹੀ ਕੱਢਣਾ, ਅੱਗੇ ਵੇਖਦੇ ਆ ਕੀ ਬਣਦਾ। ਪਾਣੀ ਪਾਣੀ ਹੈ। ਦੇਖੋ, ਬੁਰੇ ਹਾਲ ਆ, ਸੜਕ ਵੀ ਟੁੱਟ ਗਈ ਲੱਗਦੀ ਹੈ।
ਹੈਗਾ।
ਲੰਘ ਜਾਣਾ, ਲੰਘ ਜਾਣਾ। ਠੀਕ ਹੈ ਜੀ। ਦੇਖੋ ਜੀ, ਵਾਹਿਗੁਰੂ ਵਾਹਿਗੁਰੂ ਕਰੋ। ਇੰਨਾ ਪਾਣੀ ਤੁਰਿਆ ਆਉਂਦਾ ਆ। ਤੂੜੇ ਤੂੜੇ ਲਾਈ ਜਾਂਦੇ ਆ, ਵੇਖ, ਆ ਲਾਈ ਜਾਂਦੇ ਆ, ਇਹ ਤੂੜੇ ਲਾਈ ਜਾਂਦੇ ਆ। ਲਓ ਜੀ, ਇੱਥੇ ਲਾਉਣਾ, ਉਹ ਆ ਗੁਰੂ ਘਰ, ਉਹ ਆ ਗਏ ਟਰੈਕਟਰ ਆਪਣੇ ਸਾਰੇ, ਆਪਣਾ ਤੇ ਉਹ ਖੜਾ ਈਗਲ, ਇੱਥੇ ਲਾਉਣਾ। ਲਓ।
ਜਿਹੜੇ ਵੀਰ ਨੇ ਖੜਨਾ ਵਾ ਨਾ, ਜਾ ਸਕਦਾ ਵਾ।
ਲਓ ਜੀ, ਦੇਖੋ ਕਿੰਨਾ ਤੇਜ਼ ਪਾਣੀ ਹੈ, ਪੂਰਾ ਫੁੱਲ ਸਪੀਡ ਆ। ਸਪੀਡ ਦਾ ਪਤਾ ਹੀ ਨਹੀਂ ਕਿੰਨੀ ਕੁ ਸਪੀਡ ਆ ਇਹਦੀ। ਦੇਖੋ, ਗੁਰਦੁਆਰੇ ਦੇ ਜਮਾਂ ਨਾਲ ਦੀ ਲੰਘਦਾ, ਉਧਰ ਮਗਰਲੇ ਪਾਸੇ ਦੇ ਜਮਾਂ ਨਾਲ ਦੀ ਆਉਂਦਾ। ਲਓ, ਕਿੱਡਾ ਦਰਿਆ, ਕਿੰਨੇ ਥਾਂ 'ਚ ਪਾਣੀ, ਕਿੱਧਰ, ਕਿੱਥੋਂ ਤੋਂ ਕਿੱਥੋਂ ਤੁਹਾਨੂੰ ਵਿਖਾਈ ਆਉਂਦੇ, ਪਾਣੀ ਪਾਣੀ ਆ, ਪਾਣੀ ਪਾਣੀ। ਪਾਣੀ ਪਾਣੀ ਆ, ਪਾਣੀ ਪਾਣੀ। ਐਂ ਲਈ ਕੀ ਲੰਘਾਉਣਾ। ਉਹ ਉੱਪਰ ਜਾਣਾ, ਬਹੁਤ ਦੂਰ ਆ, ਡਰ ਲੱਗਦਾ। ਕਿੰਨਾ ਕੁ ਹੋਊਗਾ ਬਈ? ਨਹਿਰ ਜਿੰਨਾ ਹੋਊਗਾ? ਨਹਿਰ ਜਿੰਨਾ ਹੋਊਗਾ ਹਾਂ।
ਪਾਣੀ? ਨਹਿਰ ਤਾਂ ਬਾਹਲਾ ਹੀ ਆ।
ਆਹਾ, ਆਹਾ, ਜਿਹੜਾ ਲੰਘਦਾ।
ਇਹ ਤਾਂ ਹੋਊਗਾ।
ਲਓ ਜੀ, ਹੁਣ ਆਏ ਆ। 4 ਵੱਜ ਗਏ, ਚਾਹ ਪੀ ਲੈਨੇ ਵਾ।
ਟੁੱਟ ਗਈ।
4 ਵੱਜ ਗਏ ਆ, ਚਲੋ ਕੋਈ ਗੱਲ ਨਹੀਂ। ਪਾਣੀ ਬਹੁਤ ਸੀਗਾ ਬਈ, ਇੰਨਾ ਪਾਣੀ। ਮੈਂ ਇੱਕ ਉਧਰ ਉੱਠ ਗਿਆ ਪਿੰਡ ਨੂੰ।